ਹੁਣ ਮੁਕਾਬਲਾ ਕਹਿੰਦੇ ਸ਼ੁਰੂ ਹੋ ਚੁੱਕਾ ਹੈ। ਆਹ ਟਰੈਕਟਰ ਕਹਿੰਦੇ ਜੀਂਦ ਜ਼ਿਲ੍ਹੇ ਦਾ ਮੇਰੇ ਵੀਰੋ, ਨਰਵਾਣਾ ਤਹਿਸੀਲ ਦਾ ਗਨੌਤਾ ਪਿੰਡ ਆ ਮੇਰੇ ਮਿੱਤਰੋ, ਇਹਦਾ ਗਨੌਤਾ ਪਿੰਡ ਆ। ਇਸ ਕਰਕੇ ਕਹਿੰਦੇ ਇਸ ਮੁੰਡੇ ਨੂੰ ਜਿੰਮੀ ਕਹਿੰਦੇ ਨੇ। ਔਰ ਕਹਿੰਦੇ ਇਹਦਾ ਨੌਜਵਾਨ ਦਾ ਵੱਡਾ ਨਾਮ ਬਣਿਆ ਹੋਇਆ। ਟਰੈਕਟਰ ਤਵੀਆਂ ਦੀ ਗੱਲ ਹੋਵੇ, ਭਾਵੇਂ ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਦੀ ਗੱਲ ਹੋਵੇ, ਆਹ ਟਰੈਕਟਰ ਦਾ ਬਹੁਤ ਵੱਡਾ ਨਾਮ ਮੇਰੇ ਨਾਲ।
ਆਹ ਕੈਨੇਡੇ ਵਾਲਾ ਮੁੰਡਾ ਕਹਿੰਦੇ ਹਰਿਆਣੇ ਵਾਲਾ ਕਰਦਾ ਹੋਇਆ ਕਮਾਲ ਹੈ। ਆਹ ਵਰਿੰਦਰ ਕਹਿੰਦੇ ਭੱਜਿਆ ਫਿਰਦਾ, ਆਹ ਵਰਿੰਦਰ ਭੱਜਿਆ ਫਿਰਦਾ, ਵੀਰਾਂ ਦੀ ਖੁਦਾ ਸਾਈਡ ਤੇ ਹੋ ਜੀਏ, ਰਾਜ ਦੀ ਗੱਲ ਕਰ ਲਈਏ। ਆਹ ਵੇਖੋ।
ਓਏ ਆਹ ਵੇਖੋ, ਕਹਿੰਦੇ ਹੁਣ ਕਹਿੰਦੇ ਸਲੈਂਸਰ ਦੇ ਵਿੱਚੋਂ ਮੇਰੇ ਵੀਰੋ ਧੂਏ ਦੇ ਬਾਅਦ ਕਹਿੰਦੇ ਅੱਗ ਨੇ ਜਨਮ ਲੈ ਲਿਆ। ਓਏ ਅੱਗ ਨੇ ਜਨਮ ਲੈ ਲਿਆ ਮੇਰੇ ਵੀਰੋ, ਕਿ ਧੁੰਦ ਧੂਏ ਨੂੰ ਕੌਣ ਪੁੱਛਦਾ, ਓਏ ਲਾਟ ਮਰਾਉਣੀ ਪੈਂਦੀ ਆ, ਗੱਲਾਂ ਐਵੇਂ ਨਹੀਂ ਗਰਾਊਂਡ ਦੇ ਵਿੱਚ ਹੁੰਦੀਆਂ। ਹਰਮਨ ਹਰੀਕਾ ਜੀ, ਓਏ ਗੱਲ ਕਰਵਾਉਣੀ ਪੈਂਦੀ ਆ, ਓਏ ਗੱਲ ਕਰਵਾਉਣੀ ਪੈਂਦੀ ਆ ਮੇਰੇ ਮਿੱਤਰੋ। ਓਏ ਪੂਰਾ ਜ਼ੋਰ ਲੱਗਿਆ ਹੋਇਆ। ਓਏ ਇਹ ਤਕਨੀਕ ਦੀ ਗੇਮ ਆ, ਗੱਲਾਂ ਵੱਖਰੀਆਂ, ਗੱਲਾਂ ਵੱਡੀਆਂ।
ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ।
ਇਹਦਾ ਸਮਾਂ ਨੋਟ ਕਰੀਏ ਜੀ, ਇੱਕ ਵਾਰੀ ਟਰੈਕਟਰ ਨੂੰ ਸਾਹ ਜਿਹਾ ਲੈ ਲੈਣ ਦਿਓ। ਇਹਦਾ ਟਾਈਮ ਦੱਸਣਾ ਪੈਣਾ ਜੱਗਿਆ ਮੈਨੂੰ, ਇਹਦਾ ਟਾਈਮ ਦੱਸਣਾ ਪੈਣਾ। ਹਰਮਨ ਹਰੀਕਾ ਕਹਿੰਦੇ ਵੱਡੀ ਭੂਮਿਕਾ ਨਿਭਾ ਰਿਹਾ। ਮੀਤਪਾਲ ਵਿਰਕ, ਇਹਦਾ ਟਾਈਮ ਕਹਿੰਦੇ 2 ਮਿੰਟ 17 ਸੈਕਿੰਡ 34 ਮਾਈਕਰੋ।
2 ਮਿੰਟ ਤੇ 17 ਸਕਿੰਟ ਜੌਨ ਡੀਅਰ।